ਦੁਪਹਿਰ ਦਾ ਟਾਈਮ ਸੀ ਤੇ ਸਾਰੇ ਕਹਿ ਰਹੇ ਸੀ ਭੁੱਖ ਲੱਗੀ, ਤੇ ਮੈਂ ਕਿਹਾ ਕੋਈ ਗੱਲ ਨਹੀਂ ਜੀ, ਹੁਣ ਬਣਾ ਦਿੰਦੇ ਹਾਂ ਆਲੂ ਦੇ chips. ਪਰ ਜੇ ਮੈਂ ਰਸੋਈ 'ਚ ਗਈ ਤਾਂ ਆਲੂ ਤਾਂ ਖਤਮ ਹੋਏ ਪਏ ਸੀ ਤੇ ਮੈਨੂੰ ਲੱਭ ਗਏ ਜੀ ਟਮਾਟਰ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਅੱਜ ਟਮਾਟਰ ਦੀ chips ਬਣਾ ਕੇ ਦਿੰਦੇ ਹਾਂ। ਤੇ ਪੂਰੀ ਫੁੱਲ ਵੀਡੀਓ ਮਤਲਬ ਵੀ ਲੱਗ ਗਏ ਸੀ ਜੀ ਬਣਾਉਣ, ਵੀਡੀਓ ਦੀ ਤਿਆਰੀ ਕਰ ਲਈ ਸੀ। ਇੱਧਰ ਜਿਹੜੇ ਆਪਾਂ ਟਮਾਟਰ ਆ ਉਹ ਮੈਂ ਚੰਗੀ ਤਰ੍ਹਾਂ ਧੋ ਲਏ ਸੀ। ਇਹ ਮੈਨੂੰ ਕਹਿ ਰਿਹਾ ਸੀ ਲਿਆ ਮੈਂ ਹੀ ਬਣਾ ਕੇ ਦਿੰਦਾ ਅੱਜ। ਮੈਂ ਕਿਹਾ ਜੀ ਰਹਿਣ ਦਿਓ, ਰਹਿਣ ਦਿਓ। ਤੇ ਇੱਧਰ ਮੈਂ ਚੱਕ ਲਈ ਸੀ ਜੀ ਚਾਕੂ ਤੇ ਇੱਧਰ ਆਪਾਂ ਲੈ ਲਏ ਸੀ ਟਮਾਟਰ। ਇਹ ਤੁਸੀਂ ਵੱਧ ਘੱਟ ਲੈ ਸਕਦੇ ਹੋ ਜਿੰਨੀ ਕੁ ਤੁਸੀਂ chips ਬਣਾਉਣੀ ਹੋਵੇ। ਤੇ ਇਹਨਾਂ ਨੂੰ ਆਪਾਂ ਉੱਪਰੋਂ ਉੱਪਰੋਂ ਛਿੱਲ ਲੈਣਾ, ਕਿਉਂਕਿ ਛਿੱਲ ਕੇ ਬਹੁਤ ਵਧੀਆ ਮਤਲਬ ਵੀ ਆਪਾਂ ਜਦੋਂ ਇਹਨਾਂ ਨੂੰ ਛਾਣਨਾ ਹੁੰਦਾ, ਇਹਦਾ ਆਪਾਂ ਪੇਸਟ ਤਿਆਰ ਕਰਾਂਗੇ ਤਾਂ ਇਹ ਵਧੀਆ ਛਾਣਿਆ ਜਾਂਦਾ, ਤੇ ਨਹੀਂ ਆਪਾਂ ਨੂੰ ਮਤਲਬ ਜ਼ਿਆਦਾ ਦਿੱਕਤ ਆਉਂਦੀ ਉਹਨਾਂ ਨੂੰ ਛਾਣਨ ਵਿੱਚ। ਇਸ ਕਰਕੇ ਮੈਂ ਉੱਪਰੋਂ ਉੱਪਰੋਂ ਇਹਨਾਂ ਨੂੰ ਛਿੱਲ ਲਏ ਸੀਗੇ। ਤੇ ਇੱਧਰ ਆਪਾਂ ਪੰਜ ਜਿਹੜੇ ਲਏ ਸੀ ਜੀ ਟਮਾਟਰ, ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਮਿਕਸੀ ਵਿੱਚ ਪਾਤਾ ਸੀਗਾ, ਤਾਂ ਜੋ ਮਤਲਬ ਪੇਸਟ ਬਣਨ ਵਿੱਚ ਕੋਈ ਔਖਾਈ ਨਾ ਆਵੇ ਤੇ ਵਧੀਆ ਚੰਗੀ ਤਰ੍ਹਾਂ ਪੀਸ ਦੇ, ਕੋਈ ਵੀ ਮੋਟਾ ਪੀਸ ਨਾ ਰਵੇ। ਬਰੀਕ ਬਰੀਕ ਕੱਟ ਕੇ ਆਪਾਂ ਪਾ ਲੈਣਾ। ਤੇ ਇੱਧਰ ਡੈਵੀ ਨੂੰ ਵੀ ਪਤਾ ਲੱਗ ਗਿਆ ਸੀ ਵੀ ਟਮਾਟਰ ਦੇ chips ਕਹੀ ਜਾਂਦੇ ਆ, ਤੇ ਵੀ ਵਾਰੀ ਵਾਰੀ ਗੇੜੇ ਦਿੰਦਾ ਫਿਰਦਾ ਸੀਗਾ ਵੀ ਬਣੇ ਆ ਕਿ ਨਹੀਂ ਬਣੇ। ਤੇ ਵਿੱਚ ਦੀ ਕਰ ਗਿਆ ਸੀ ਦੋਸਤੋ ਸਤਿ ਸ਼੍ਰੀ ਅਕਾਲ। ਤੇ ਇੱਧਰ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਤੇ ਮਿਕਸੀ ਨੂੰ ਚੰਗੀ ਤਰ੍ਹਾਂ ਆਪਾਂ ਚਲਾਤਾ ਸੀ, ਤੇ ਜਿਹੜਾ ਆਪਣਾ ਇਹਦਾ ਪੇਸਟ ਆ ਉਹ ਤੇ ਆਪਾਂ ਤਿਆਰ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਛਾਨਣੀ ਦੀ ਮਦਦ ਨਾਲ ਆਪਾਂ ਇਹਨਾਂ ਨੂੰ ਛਾਣ ਲੈਣਾ ਗਾ। ਤੇ ਮੈਂ ਇਹ ਥੋੜ੍ਹਾ ਜਿਹਾ ਮਤਲਬ ਗਾੜ੍ਹਾ ਪੇਸਟ ਹੀ ਬਣ ਗਿਆ ਸੀ, ਤੇ ਮੈਂ ਕਹਿ ਰਹੀ ਸੀ ਉਹੋ ਜਿਹੀ ਕਿਵੇਂ ਛਾਣਿਆ ਜਾਊਗਾ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਚਮਚਾ ਫੜਾਓ ਜੀ, ਚਮਚਾ ਵਿੱਚ ਮਾਰ ਕੇ ਇਹਨਾਂ ਨੂੰ ਆਪਾਂ ਉਹ ਕਰਦੇ ਹਾਂ। ਤੇ ਇਹਦੇ ਨਾਲ ਇਹ ਜਿਹੜਾ ਪੇਸਟ ਆ ਉਹ ਸਾਰਾ ਵਧੀਆ ਨਿਕਲਿਆ ਸੀ। ਆ ਤੁਸੀਂ ਦੇਖ ਸਕਦੇ ਹੋ ਵੀ ਬਸ ਇਹਦੇ ਬੀਜ ਬੂਜ ਹੀ ਰਹਿ ਗਏ ਸੀਗੇ, ਸਾਰਾ ਪੇਸਟ ਵਧੀਆ ਨਿਕਲਿਆ ਸੀਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਕੌਲੀ ਕਣਕ ਦਾ ਆਟਾ। ਇਹ ਤੁਸੀਂ ਵੱਧ ਘੱਟ ਲੈ ਸਕਦੇ ਹੋ ਜੀ, ਆਟਾ ਵਧੀਆ ਆਪਾਂ ਸਮੂਥ ਹੋਣਾ, ਨਾ ਹੀ ਜ਼ਿਆਦਾ ਮਤਲਬ ਕਰੜਾ ਹੋਵੇ ਨਾ ਹੀ ਢਿੱਲਾ। ਇਹਦੇ ਵਿੱਚ ਆਪਾਂ ਪਾਇਆ ਸੀ ਸਵਾਦ ਅਨੁਸਾਰ ਨਮਕ, ਜੀਰਾ ਪਾਊਡਰ, ਚਾਟ ਮਸਾਲਾ, ਥੋੜ੍ਹਾ ਜਿਹਾ ਆਪਾਂ ਮਿਰਚ ਵੀ ਪਾ ਸਕਦੇ ਹਾਂ ਸਵਾਦ ਅਨੁਸਾਰ, ਜੇਕਰ ਬੱਚਿਆਂ ਵਾਸਤੇ ਬਣਾ ਰਹੇ ਹਾਂ ਤਾਂ ਇਹਦੇ ਵਿੱਚ ਆਪਾਂ ਘੱਟ ਵੱਧ ਪਾ ਸਕਦੇ ਹਾਂ। ਥੋੜ੍ਹੀ ਜਿਹੀ ਆਪਾਂ ਪਾਈ ਸੀ ਚਮਚੇ ਦਾ ਚੌਥਾ ਹਿੱਸਾ ਹਲਦੀ, ਤੇ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ, ਟਮਾਟਰ ਦਾ ਜਿਹੜਾ ਆਪਾਂ ਪੇਸਟ ਤਿਆਰ ਕਰਿਆ ਸੀਗਾ, ਤਾਂ ਜੋ ਵਿੱਚ ਕੋਈ ਵੀ ਗੰਢ ਨਾ ਰਵੇ। ਤੇ ਹੁਣ ਆਪਾਂ ਪਾਤਾ ਸੀ ਜੀ ਕਣਕ ਦਾ ਆਟਾ, ਜੋ ਕਿ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਸੀਗਾ। ਤੇ ਹੁਣ ਮੈਂ ਚਮਚ ਦੀ ਸਹਾਇਤਾ ਨਾਲ ਇਹਦੇ ਵਿੱਚ ਮਿਕਸ ਕਰ ਰਹੀ ਸੀ। ਮੈਂ ਕਹਿ ਰਹੀ ਜੀ ਥੋੜ੍ਹੇ ਜਿਹੇ ਆਟੇ ਦੀ ਹੋਰ ਲੋੜ ਪਊਗੀ, ਕਿਉਂਕਿ ਜਿਹੜਾ ਆਟਾ ਇਹ ਥੋੜ੍ਹਾ ਰਹਿ ਗਿਆ, ਤੇ ਆਪਾਂ ਨੂੰ ਜਿਹੜਾ ਆਟਾ ਗੁੰਨਣਾ ਉਹ ਜਿਵੇਂ ਆਪਾਂ ਰੋਟੀ ਦਾ ਗੁੰਨਦੇ ਵੀ ਨਾ ਹੀ ਜ਼ਿਆਦਾ ਗਾੜ੍ਹਾ ਹੋਵੇ ਨਾ ਹੀ ਢਿੱਲਾ, ਉਵੇਂ ਆਪਾਂ ਗੁੰਨਣਾ ਸੀ। ਤੇ ਡੈਵੀ ਵਾਰ-ਵਾਰ ਦੇਖ ਰਿਹਾ ਸੀ, ਮੰਮਾ ਹਜੇ ਬਣੇ ਨਹੀਂ। ਮੈਂ ਕਿਹਾ ਹਜੇ ਤਾਂ ਟਾਈਮ ਲੱਗੂ। ਮੈਂ ਕਹਿ ਰਹੀ ਸੀ ਤੇ ਇੰਨੀਆਂ chips ਬਣ ਜਾਣਗੀਆਂ। ਤੇ ਜਿਹੜਾ ਕਣਕ ਦਾ ਆਟਾ ਉਹ ਆਪਾਂ ਹੋਰ ਛਾਣ ਲਿਆਂਦਾ ਸੀ ਤੇ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਟੇ ਨੂੰ ਗੁੰਨ ਲਿਆ ਸੀਗਾ। ਆਟਾ ਗੁੰਨਣ ਤੋਂ ਬਾਅਦ 10 ਕੁ ਮਿੰਟ ਆਪਾਂ ਉਹਨੂੰ ਰੈਸਟ ਦੇਤੀ ਸੀਗੀ, ਤੇ ਉਸ ਤੋਂ ਬਾਅਦ ਆਪਾਂ ਦੇਸੀ ਘਿਓ ਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੁਬਾਰਾ ਤੋਂ ਇੱਕ ਫੇਰ ਗੋ ਦੇਤੀ ਸੀ, ਤੇ ਵਧੀਆ ਜਿਹੜਾ ਆਟਾ ਉਹ ਸਮੂਥ ਸਮੂਥ ਗੁੰਨ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਪੇੜੇ ਬਣਾਵਾਂਗੇ, ਤੇ ਆਟਾ ਜਿਹੜਾ ਉਹ ਬਹੁਤ ਵਧੀਆ ਮਤਲਬ ਗੁੰਨਿਆ ਹੋਣਾ ਚਾਹੀਦਾ ਹੈਗਾ। ਥੋੜ੍ਹਾ ਟਾਈਮ ਵਾਸਤੇ ਆਪਾਂ ਨੂੰ ਰੈਸਟ ਵਾਸਤੇ ਜ਼ਰੂਰ ਰੱਖ ਦੇਣਾ। ਉਸ ਤੋਂ ਬਾਅਦ ਆਪਾਂ ਘਿਓ ਲਾ ਕੇ ਤੇ ਹੁਣ ਜਿਹੜੇ ਆਪਾਂ ਇਹਦੇ ਪੇੜੇ ਆ ਉਹ ਬਣਾਉਣੇ ਕਰਤੇ ਸੀ ਇਹ ਸਟਾਰਟ, ਕਿਉਂਕਿ ਆਪਾਂ ਰੋਟੀ ਵੇਲ ਕੇ ਤੇ ਇਹਨੂੰ ਕੋਈ ਵੀ ਸ਼ੇਪ ਵਿੱਚ ਕੱਟ ਕੇ ਜਿਹੜੀ ਆਪਾਂ chips ਆ ਉਹ ਬਣਾਉਣੀ ਹੈ ਜੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਤੇ ਇੰਨੇ ਜ਼ਿਆਦਾ ਮਤਲਬ ਵਧੀਆ ਬਣਦੇ ਨੇਗੇ ਇਹ।
ਤੇ ਇਸ ਇਸ ਪ੍ਰਕਾਰ ਆਪਾਂ ਥੋੜ੍ਹਾ ਥੋੜ੍ਹਾ ਆਟਾ ਲਾ ਕੇ ਇਹਨੂੰ ਵੇਲਣ ਲੱਗ ਗਏ ਸੀ ਤੇ ਜਿਹੜਾ ਚੋਪਿੰਗ ਬੋਰਡ ਸੀਗਾ ਉਹ ਹਿਲਦਾ ਸੀ ਤੇ ਮੈਂ ਇਹਦੇ ਹੇਠਾਂ ਕੱਪੜਾ ਰੱਖ ਕੇ ਵੇਲਣਾ ਸਟਾਰਟ ਕਰਤਾ। ਇਹ ਕਹਿੰਦੇ ਬੜਾ ਦਿਮਾਗ ਲਾਇਆ ਵੀ ਇਹ ਤਾਂ ਹਿੱਲਣੋਂ ਹਟ ਗਿਆ। ਤੇ ਆਪਾਂ ਜਿਹੜੀ ਰੋਟੀ ਆ ਉਹ ਨਾ ਹੀ ਤਾਂ ਜ਼ਿਆਦਾ ਮਤਲਬ ਪਤਲੀ ਹੋਵੇ, ਨਾ ਹੀ ਮੋਟੀ, ਜਿਵੇਂ ਆਪਾਂ ਰੋਟੀ ਬਣਾਉਂਦੇ ਉਸ ਪ੍ਰਕਾਰ ਹੀ ਆਪਾਂ ਇਹਨਾਂ ਨੂੰ ਵੇਲ ਲੈਣਾ। ਤੇ ਫਰੋਕ ਦੀ ਸਹਾਇਤਾ ਨਾਲ ਆਪਾਂ ਇਹਦੇ ਵਿੱਚ ਛੇਦ ਕਰ ਲੈਣੇ ਨੇ ਜੀ, ਕਿਉਂਕਿ ਜਿਹੜੀ ਮਤਲਬ ਆਪਾਂ ਬਣਾਵਾਂਗੇ ਜੀ chips ਉਹ ਵੀ ਫੁੱਲੇ ਨਾ, ਮੱਠੀਆਂ ਇਸ ਤਰ੍ਹਾਂ ਵਧੀਆ ਕ੍ਰਿਸਪੀ ਬਣੇ। ਇਸ ਕਰਕੇ ਇਹਦੇ ਵਿੱਚ ਜਿਹੜੀਆਂ ਆਪਾਂ ਮੋਰੀਆਂ ਨੇ ਉਹ ਜ਼ਰੂਰ ਕਰ ਲੈਣੀਆਂ ਨੇ ਕਿਸੇ ਵੀ ਤਿੱਖੀ ਚੀਜ਼ ਨਾਲ। ਤੇ ਇਸ ਪ੍ਰਕਾਰ ਆਪਾਂ ਕਟਿੰਗ ਕਰਕੇ ਹੁਣ ਆਪਾਂ ਇਹਨੂੰ ਕੱਟ ਲਿਆ ਜੀ ਟ੍ਰਾਇੰਗਲ ਸ਼ੇਪ 'ਚ। ਇਹ ਆਪਾਂ ਜਿਵੇਂ ਵੀ ਚਾਹੀਏ ਉਵੇਂ ਆਪਾਂ ਕੱਟ ਸਕਦੇ ਹਾਂ ਜੀ, ਗੋਲ, ਚੌਰਸ, ਟ੍ਰਾਇੰਗਲ, ਮਤਲਬ ਤਿਕੋਣੇ 'ਚ। ਤੇ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਧਰ ਲਿਆ ਸੀਗਾ। ਇਹ ਮੈਂ ਕਈ ਪ੍ਰਕਾਰ ਦੀਆਂ ਬਣਾਈਆਂ ਸੀ ਜੀ। ਮੈਂ ਕਹਿ ਰਹੀ ਸੀ ਅੱਜ ਤਾਂ ਸਾਰਾ ਕੁਛ ਬਣਾ ਕੇ ਦਿਖਾਉਂਗੀ ਜੀ ਇਕੱਠਾ। ਵਿੱਚ ਦੀ ਮੈਂ ਮੱਠੀਆਂ ਵੀ ਬਣਾ ਲਈਆਂ ਸੀ ਜੀ, ਜਿਹੜੀ ਮਠਰੀ ਕਹਿ ਦਿੰਦੇ ਆਪਾਂ। ਤੇ ਇਹ ਕਹਿ ਰਹੇ ਸੀ ਚਾਹ ਦੀ ਭੁੱਖ ਲੱਗੀ ਤੇ ਚਾਹ ਵੀ ਚੱਕ ਲਏ ਸੀ ਜੀ। ਤੇ ਉਸ ਵੇਲੇ ਮੈਂ ਹੋਰ ਰੋਟੀਆਂ ਵੇਲ ਵੇਲ ਕੇ ਮੈਂ ਕਹਿ ਰਹੀ ਸੀ ਹੁਣ ਕੋਈ ਹੋਰ ਸ਼ੇਪ ਬਣਾਵਾਂ, ਤੇ ਮੈਨੂੰ ਹੋਰ ਤਾਂ ਕੁਛ ਲੱਭਿਆ ਨਹੀਂ, ਮੈਨੂੰ ਚਿੱਲੀ ਫਲੈਕਸ ਵਾਲੀ ਡੱਬੀ ਦਾ ਢੱਕਣ ਹੀ ਲੱਭ ਗਿਆ ਤੇ ਉਹਦੇ ਨਾਲ ਮੈਂ ਗੋਲ ਗੋਲ ਜਿਹੜੇ ਇਹਦੇ ਮਤਲਬ ਸ਼ੇਪ ਸੀ ਉਹ ਬਣਾ ਲਈ ਸੀ। ਇਹ ਮੈਨੂੰ ਕਹਿ ਰਹੇ ਸੀ ਬੜਾ ਦਿਮਾਗ ਲਾਇਆ ਤੈਨੂੰ ਤਾਂ ਇਹੀ ਢੱਕਣ ਤੇ ਹੈਗਾ। ਮੈਂ ਕਿਹਾ ਹੋਰ ਜੀ, ਲਓ ਆਹ ਦੇਖੋ ਇਹ ਗੋਲ chips ਬਣ ਗਈ। ਤੇ ਇਹ ਰੋਟੀ ਉੱਪਰੋਂ ਵੀ ਆਪਾਂ ਜਿਹੜੇ ਸਾਰੇ ਪੀਸ ਸੀ ਉਹ ਇੱਕ ਪਾਸੇ ਧਰ ਲਏ ਸੀ। ਤਾਂ ਇੱਧਰ ਆਪਾਂ ਜਿਹੜਾ ਲਿਆ ਸੀ ਜੀ ਤੇਲ ਪਿਓਰ ਸਰ੍ਹੋਂ ਦਾ, ਇਹਨੂੰ ਆਪਾਂ ਗਰਮ ਧਰਤਾ ਸੀ। ਜਿਹੜਾ ਆਪਣਾ ਤੇਲ ਆ ਉਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਇੱਧਰ ਆਪਾਂ ਜਿਹੜੀਆਂ ਮਠਰੀਆਂ ਸੀਗੀਆਂ ਉਹ ਵੀ ਬਣਾ ਲਈਆਂ ਸੀ ਗੋਲ ਗੋਲ ਵੇਲ ਕੇ। ਇਹ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਸੀ ਜੀ। ਇਹ ਵੀ ਮਤਲਬ ਆਪਾਂ ਕਈ ਪ੍ਰਕਾਰ ਦੇ ਆਟਿਆਂ ਨਾਲ ਬਣਾ ਸਕਦੇ ਹਾਂ ਜੀ। ਤੇ ਇਹਦੇ ਵਿੱਚ ਤਾਂ ਆਪਾਂ ਟਮਾਟਰ ਪਾਇਆ ਤੇ ਇਹ ਟਮਾਟਰ ਦਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਗਾ। ਇੱਧਰ ਆਪਾਂ ਸਾਰਾ ਸਮਾਨ ਰੈਡੀ ਕਰ ਲਿਆ ਸੀਗਾ। ਗੱਲਾਂ ਕਰਦੇ ਕਰਦੇ ਆ ਮੱਠੀਆਂ ਬਣਾਉਂਦੇ ਬਣਾਉਂਦੇ ਜੀ ਜਿਹੜੀ ਆਪਾਂ chips ਬਣਾਈ ਹੈਗੀ, ਜਿਹੜਾ ਤੇਲ ਆ ਉਹ ਜ਼ਿਆਦਾ ਗਰਮ ਹੀ ਹੋ ਗਿਆ ਸੀ। ਮੈਂ ਇਹਨਾਂ ਨੂੰ ਕਹਿ ਰਹੀ ਸੀ ਓਹੋ ਜੀ ਇਹ ਤਾਂ ਆਪਾਂ ਨਾ ਜ਼ਿਆਦਾ ਗਰਮ 'ਚ ਹੀ ਪਾਤਾ ਤੇ ਤਾਂ ਮੱਠੀਆਂ ਵਾਂਗੂ ਫੁੱਲਣ ਲੱਗ ਗਏ। ਤੇ ਮੈਂ ਆਖਿਆ ਜੀ ਹੁਣ ਆਪਾਂ ਇਹਨੂੰ ਮਤਲਬ ਵੀ ਲੋਅ 'ਤੇ ਰੱਖਣਾ ਗਾ। ਤੇ ਜਦੋਂ ਵੀ ਦੋਸਤੋ ਆਪਾਂ ਇਹ ਬਣਾਉਣੀ ਨੇ chips ਫੇਰ ਹੀ ਜ਼ਿਆਦਾ ਟੇਸਟੀ ਬਣਨੀ ਆ। ਮਤਲਬ ਤੇਲ ਆਪਣਾ ਗਰਮ ਤਾਂ ਹੋਣਾ ਚਾਹੀਦਾ, ਜ਼ਿਆਦਾ ਨਹੀਂ ਗਰਮ ਹੋਣਾ ਚਾਹੀਦਾ। ਤੇ ਜਦੋਂ ਵੀ ਆਪਾਂ ਇਹ ਸਾਰੀਆਂ ਜਿਹੜੀਆਂ ਵਿੱਚ ਬਣਾਈਆਂ ਨੇ ਜੀ chips ਵਿੱਚ ਆਪਾਂ ਤੇਲ 'ਚ ਪਾਵਾਂਗੇ ਤਾਂ ਆਪਣਾ ਜਿਹੜਾ ਗੈਸ ਆ ਉਹ ਬਿਲਕੁਲ ਲੋਅ 'ਤੇ ਹੀ ਹੋਣਾ ਚਾਹੀਦਾ ਤੇ ਲੋਅ 'ਤੇ ਰੱਖ ਕੇ ਹੀ ਪਕਾਉਣਾ, ਫੇਰ ਹੀ ਜ਼ਿਆਦਾ ਇਹ ਕ੍ਰਿਸਪੀ ਬਣਦੀਆਂ ਨੇ ਤੇ ਟੇਸਟੀ ਬਣਦੀਆਂ ਨੇ। ਪਹਿਲਾਂ ਪੂਰ ਮੈਂ ਕਹਿ ਰਹੀ ਸੀ ਵੀ ਠੀਕ ਠਾਕ ਜੀ ਬਣਿਆ ਜੇ, ਇੰਨਾ ਕੋਈ ਵਧੀਆ ਨਹੀਂ ਬਣਿਆ। ਤੇ ਦੂਜੇ ਵੇਲੇ ਮੈਂ ਥੋੜ੍ਹਾ ਜਿਹੜਾ ਗੈਸ ਉਹ ਲੋਅ 'ਤੇ ਹੀ ਰੱਖਿਆ ਸੀ ਤਾਂ ਜੋ ਵੀ ਤੇਲ ਥੋੜ੍ਹਾ ਜਿਹਾ ਠੰਡਾ ਹੋ ਜੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਤੀਆਂ ਸੀ ਤੇ ਇਹ ਇੰਨੀਆਂ ਜ਼ਿਆਦਾ ਵਧੀਆ ਬਣੀਆਂ ਸੀਗੀਆਂ। ਤੇ ਇਹ ਕਹਿ ਰਹੇ ਸੀਗੇ ਲਿਆਓ ਮੈਂ ਤੁਹਾਡੀ ਹੈਲਪ ਕਰਾਉਣਾ, ਤੇ ਇਹ ਪ੍ਰਿਕ ਕਰਨ ਲੱਗ ਗਏ ਸੀਗੇ। ਤੇ ਉਸ ਤੋਂ ਬਾਅਦ ਮੈਂ ਕਹਿ ਰਹੀ ਸੀ ਜੀ ਉਹ ਇਹ ਤਾਂ ਤੇਲ ਚੜ੍ਹੀ ਜਾਂਦਾ, ਕਿਉਂਕਿ ਜਿਹੜਾ ਸਰ੍ਹੋਂ ਦਾ ਤੇਲ ਉਹਦੀ ਇਹ ਨਿਸ਼ਾਨੀ ਹੁੰਦੀ ਹੈਗੀ, ਜਿਹੜਾ ਪਿਓਰ ਹੁੰਦਾ ਗਾ ਉਹ ਅੱਖਾਂ ਨੂੰ ਬਹੁਤ ਜ਼ਿਆਦਾ ਤੇ ਅੱਖਾਂ ਵੀ ਮੱਚ ਰਹੀਆਂ ਸੀ। ਤੇ ਇੱਧਰ ਇਹ ਬਹੁਤ ਹੀ ਫਨੀ ਨੇਗੇ ਤੇ ਵੇਲਣਾ ਚੱਕ ਕੇ ਮਤਲਬ ਚੌੜ ਲੱਗ ਜਾਂਦੇ ਕਰਨ। ਸੋ ਬਹੁਤ ਵਧੀਆ ਸੁਭਾਅ ਜੀ ਇਹਨਾਂ ਦਾ, ਮਤਲਬ ਵੀ ਦੇਖਣ 'ਚ ਐਵੇਂ ਜਿਹੇ ਲੱਗਦੇ ਪਰ ਬਹੁਤ ਮਤਲਬ ਵੀ ਹਰੇਕ ਚੀਜ਼ 'ਚ ਬਸ ਚੌੜ ਲੱਗ। ਇੱਧਰ ਤੁਸੀਂ ਦੇਖ ਸਕਦੇ ਹੋ ਖੜਕਾ ਖੜਕਾ ਦੇ ਰਹੇ, ਕਹਿ ਰਹੇ ਸੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ, ਨਾਲ ਦੀ ਨਾਲ ਇਹ ਖਾਣ ਵੀ ਲੱਗ ਜਾਂਦੇ ਸੀ, ਕਹਿੰਦੇ ਇਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣੀਆਂ ਨੇਗੀਆਂ। ਤੇ ਮੈਂ ਸਾਰਿਆਂ ਨੂੰ ਬਸ ਇਹ ਮੈਨੂੰ ਕਹਿ ਰਹੇ ਸੀ ਲੈ ਮੈਂ ਤੁਹਾਡੀ ਹੈਲਪ ਕਰਾਂ, ਨਾਲ ਦੀ ਨਾਲ ਵਿੱਚ ਦੀ ਕੱਟਣ ਵੀ ਲੱਗ ਜਾਂਦੇ ਸੀਗੇ ਪੀਸ।
ਤੇ ਇੱਧਰ ਮੈਂ ਵੀ ਮਤਲਬ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਰਹੀ ਸੀਗੀ। ਪੱਕਣ ਤੇ ਥੋੜ੍ਹਾ ਜਿਹਾ ਮਤਲਬ ਵੱਧ ਟਾਈਮ ਲੱਗਦਾ, ਕਿਉਂਕਿ ਆਪਾਂ ਇਹਨਾਂ ਨੂੰ ਲੋਅ 'ਤੇ ਹੀ ਰੱਖ ਕੇ ਪਕਾਉਣਾ, ਫੇਰ ਹੀ ਜ਼ਿਆਦਾ ਕ੍ਰਿਸਪੀ ਬਣਦੀਆਂ ਨੇ। ਨਹੀਂ ਤਾਂ ਜਿਵੇਂ ਹੁਣ ਆਪਾਂ ਮੱਠੀਆਂ ਤਿਆਰ ਕਰਦੇ ਹਾਂ ਜੀ ਮਿੱਠੀਆਂ, ਉਹਦੇ ਨਾਲ ਫਿਰ ਇਹ ਫੁੱਲ ਜੇ ਜਾਂਦੀਆਂ ਨੇ। ਤੇ ਚੰਗੀ ਤਰ੍ਹਾਂ ਆਪਾਂ ਪ੍ਰਿਕ ਜ਼ਰੂਰ ਕਰ ਲੈਣਾ ਵੀ ਤਾਂ ਜੋ ਇਹ ਫੁੱਲਣ ਨਾ ਤੇ ਵਧੀਆ ਬਣ ਕੇ ਮਤਲਬ ਇਹ ਤਿਆਰ ਹੋ ਜਾਣ, ਜਿਵੇਂ ਆਪਾਂ ਬਾਜ਼ਾਰ ਚੋਂ ਲਿਆਉਂਦੇ ਹੈਗੇ। ਤੇ ਇਹਨੂੰ ਬਸ ਆਪਾਂ ਜਿਹੜਾ ਜਿਹੜਾ ਤੇਲ ਆ ਉਹ ਜ਼ਿਆਦਾ ਗਰਮ ਨਹੀਂ ਸੀਗਾ, ਬਸ ਆਪਾਂ ਵੀ ਜ਼ਿਆਦਾ ਗਰਮ 'ਚ ਨਹੀਂ ਪਾਉਣਾ ਹੈਗਾ। ਤੇ ਉਸ ਤੋਂ ਬਾਅਦ ਆਪਾਂ ਲੋਅ 'ਤੇ ਰੱਖ ਕੇ ਇਹਨਾਂ ਨੂੰ ਪਕਾਈਏ। ਤੇ ਆਹ ਤੁਸੀਂ ਦੇਖ ਸਕਦੇ ਹੋ, ਮੈਂ ਦਿਖਾ ਵੀ ਰਹੀ ਸੀ ਵੀ ਹਾਏ ਕਿੰਨੀਆਂ ਜ਼ਿਆਦਾ ਮਤਲਬ ਵਧੀਆ ਬਣੀਆਂ ਨੇਗੀਆਂ ਟਰਾਇੰਗਲ ਸ਼ੇਪ 'ਚ। ਤਾਂ ਇੱਧਰ ਡੈਵੀ ਕਹਿ ਰਿਹਾ ਸੀ, ਮੰਮਾ ਮੈਨੂੰ ਦਿਓ, ਤੇ ਡੈਵੀ ਨੂੰ ਤਾਂ ਬਸ ਕਾਹਲ ਹੋਈ ਪਈ ਸੀ ਕਦੋਂ ਮੈਂ ਖਾਵਾਂ। ਤੇ ਇੱਧਰ ਤੇਲ ਵੀ ਬਹੁਤ ਹੀ ਚੜ੍ਹ ਰਿਹਾ ਸੀ ਜੀ, ਨੱਕ ਨੂੰ ਵੀ, ਅੱਖਾਂ ਨੂੰ ਵੀ, ਮਤਲਬ ਵੀ ਬਹੁਤ ਹੀ ਕਹਿ ਸਕਦੇ ਹਾਂ ਵੀ ਇੱਕ ਜਿਵੇਂ ਕਹਿ ਸਕਦੇ ਵੀ ਸਰ੍ਹੋਂ ਦੀ ਖੁਸ਼ਬੂ ਜਿਹੀ ਆਉਂਦੀ ਹੁੰਦੀ ਆ। ਤੇ ਇੱਧਰ ਮੈਂ ਤੋੜ ਕੇ ਵੀ ਦਿਖਾ ਰਹੀ ਸੀ ਵੀ ਕਿੰਨੀਆਂ ਜ਼ਿਆਦਾ ਇਹ ਕ੍ਰਿਸਪੀ ਬਣੀਆਂ ਨੇ। ਤੇ ਆਹ ਤੁਸੀਂ ਖੜਕਾ ਸੁਣ ਵੀ ਸਕਦੇ ਹੋ ਜੀ ਵੀ ਮਤਲਬ ਕਿੰਨਾ ਵਧੀਆ ਕਰੰਚੀ ਤੇ ਕ੍ਰਿਸਪੀ ਜਿਹੜੀਆਂ ਆਪਣੀਆਂ ਇਹ ਮੱਠੀਆਂ ਸੀਗੀਆਂ, ਆਪਣੀ ਜਿਹੜੀ ਇਹ ਟਮਾਟਰਾਂ ਦੀ chips ਸੀ ਬਣ ਕੇ ਬਿਲਕੁਲ ਤਿਆਰ ਸੀਗੀ। ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ ਥੋੜ੍ਹੇ ਜਿਹੇ ਟਮਾਟਰਾਂ ਤੋਂ। ਸੋ ਬੱਚੇ ਜਿਵੇਂ ਕੋਈ ਮੰਗ ਕਰਦੇ ਨੇ ਜੀ, ਬਾਹਰਲਿਆਂ ਵਿੱਚ ਤਾਂ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ ਗਾ ਮਸਾਲੇ ਵਗੈਰਾ, ਤੇ ਆਪਣਾ ਇੱਥੇ ਸਵਾਦ ਅਨੁਸਾਰ ਜੋ ਵੀ ਮਤਲਬ ਬੱਚੇ ਖਾਣਾ ਪਸੰਦ ਕਰਦੇ ਉਹ ਆਪਾਂ ਪਾ ਸਕਦੇ। ਇਹ ਆਪਾਂ ਚਾਟ ਮਸਾਲਾ ਘਰ ਵਿੱਚ ਹੀ ਬਣਾਇਆ ਹੋਇਆ, ਇਹ ਆਪਾਂ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਤਾ ਸੀਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ ਜੀ, ਇੰਨਾ ਵਧੀਆ ਮਤਲਬ ਫਲੇਵਰ ਆਇਆ ਸੀਗਾ। ਮਤਲਬ ਤਿੰਨ ਚਾਰ ਟਮਾਟਰ, ਚਾਰ ਪੰਜ ਟਮਾਟਰ ਲਏ ਸੀ ਤੇ ਉਹ ਤੋਂ ਕਿੰਨੀਆਂ ਸਾਰੀਆਂ ਜਿਹੜੀਆਂ ਆਪਣੀਆਂ chips ਸੀ ਟਰਾਇੰਗਲ ਸ਼ੇਪ 'ਚ ਗੋਲ 'ਚ ਬਣ ਕੇ ਤਿਆਰ ਹੋ ਗਈਆਂ ਸੀਗੀਆਂ। ਤੇ ਇਹਨੂੰ ਮੈਂ ਤੁਹਾਨੂੰ ਪਕਾਉਣ ਦਾ ਪਹਿਲਾਂ ਵੀ ਢੰਗ ਦੱਸਿਆ ਸੀ ਵੀ ਲੋਅ 'ਤੇ ਹੀ ਪਕਾਉਣੀ, ਫੇਰ ਹੀ ਜ਼ਿਆਦਾ ਕ੍ਰਿਸਪੀ ਬਣਦੀਆਂ ਨੇ, ਕਿਉਂਕਿ ਜਿਹੜਾ ਪਹਿਲਾਂ ਪੂਰਾ ਉਹ ਜ਼ਿਆਦਾ ਗਰਮ 'ਚ ਪਾਤਾ ਸੀਗਾ, ਉਹ ਮਤਲਬ ਵੀ ਫੁੱਲ ਕੇ ਜੇ ਪੋਲਾ ਜਿਹਾ ਹੋ ਗਿਆ ਸੀਗਾ, ਪਰ ਇਹਨੂੰ ਲੋਅ 'ਤੇ ਰੱਖ ਕੇ ਹੀ ਪਕਾਉਣਾ, ਫੇਰ ਹੀ ਜ਼ਿਆਦਾ ਟੇਸਟੀ ਬਣਦੀਆਂ ਨੇਗੀਆਂ। ਸੋ ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ ਹਾਂ, ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੀਆਂ ਤੇ ਇਹ ਹੈਲਥੀ ਘਰ ਵਿੱਚ ਹੀ ਬਣ ਕੇ ਤਿਆਰ ਹੋ ਗਈਆਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।